ਰਿਤਿਕਾ ਜੀ ਵੀਰ ਜੀ ਮੇਰਾ ਨਾਂ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਜਲਾਲਾਬਾਦ ਦੇ।
ਕੀ ਕੀ ਦੁਕਾਨ ਕੀ ਕਰਦੇ ਹੋ?
ਕਰਿਆਨਾ।
ਕੀ ਗੱਲ ਹੋਈ ਸੀਗੀ ਅੱਜ ਸਵੇਰੇ?
ਅੱਜ ਸਵੇਰੇ ਪੰਜ ਚਾਲੀ ਤੇ ਇਹਨਾਂ ਨੇ ਸ਼ਟਰ ਚੱਕਿਆ, ਦੋ ਬੰਦੇ ਆਏ, ਮੁੜ ਕੇ ਦੋ ਫੇਰ ਆ ਗਏ, ਚਾਰਾਂ ਨੇ ਸਿੱਟ ਲਿਆ, ਦੋ ਫੇਰ ਆ ਗਏ, ਉਹਨਾਂ ਨੇ ਸ਼ਟਰ ਸਿੱਟ ਕੇ ਲੌਕ ਕਰਤਾ। ਉਹਨਾਂ ਨੇ ਇੱਧਰਲੇ ਪਾਸੇ ਜਿੰਦਾ ਲਾਤਾ ਵੱਡੇ ਗੇਟ ਨੂੰ, ਅੰਦਰ ਸਾਨੂੰ ਖਿੱਚ ਕੇ ਤਿੰਨਾਂ ਨੂੰ ਅੰਦਰ ਕਰ ਲਿਆ, ਗੇਟ ਲਾਤਾ।
ਕੌਣ ਕੌਣ ਸੀ ਅੰਦਰ?
ਮੈਂ ਸੀ, ਮੇਰਾ ਬੇਟਾ ਸੀ, ਇਹ ਸੀਗੇ ਤਿੰਨਾਂ ਨੂੰ।
ਹੂੰ ਹੂੰ
ਕਹਿੰਦੇ ਦਿਓ ਜਿਹੜਾ ਕੁਛ ਹੈਗਾ। ਇਹ ਕਹਿੰਦੇ ਵੀ ਕੁਛ ਨਹੀਂ ਹੈਗਾ ਸਾਡੇ ਕੋਲੇ।
ਹੂੰ
ਕਹਿੰਦਾ ਦਿਓ, ਕਹਿੰਦਾ ਨਹੀਂ ਤੁਹਾਨੂੰ ਜਾਨੋਂ ਮਾਰਾਂਗੇ ਤਿੰਨਾਂ ਨੂੰ।
ਹੂੰ
ਮੈਂ ਕਿਹਾ ਜਾਨ ਤੋਂ ਚੰਗਾ ਕੀ ਹੈ। ਮੈਂ ਕਿਹਾ ਲੈ ਪੁੱਤ ਚੱਕ ਚਾਬੀਆਂ ਕੱਢ ਲੈ ਜਿਹੜਾ ਕੁਛ ਹੈਗਾ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲੇ ਕਾਪੇ ਸੀਗੇ ਤੇ ਇੱਕ ਪਿਸਤੌਲ ਸੀਗਾ, ਚਿੱਟੇ ਜਿਹੇ ਰੰਗ ਦਾ ਪਿਸਤੌਲ ਸੀਗਾ, ਤੇ ਬਾਕੀ ਕਰਦਾਂ ਜਿਹੀਆਂ ਸੀਗੀਆਂ।
ਹੂੰ ਹੂੰ
ਛੇ ਬੰਦੇ ਸੀਗੇ, ਛੇਨਾਂ ਕੋਲ ਛੇਆਂ ਕੋਲੇ ਸੀ ਤੇ ਕਾਲੀਆਂ ਉਹਨਾਂ ਕੋਲੇ ਕਿੱਟਾਂ ਸੀਗੀਆਂ, ਕਾਲੇ ਉਹਨਾਂ ਦੇ ਕੱਪੜੇ ਸੀ।
ਅੰਦਰ ਪਹਿਲਾਂ ਕੌਣ ਆਏ ਸੀਗੇ?
ਦੋ ਮੁੰਡੇ ਆਏ ਸੀਗੇ, ਇੱਥੇ ਨਹੀਂ ਆਏ, ਉੱਥੇ ਦੁਕਾਨ 'ਚ ਆਏ ਸੀ ਪਹਿਲਾਂ। ਦੁਕਾਨ 'ਚ ਜਦੋਂ ਆ ਗਏ ਫਿਰ ਸਾਰੇ ਹੀ ਅੰਦਰ ਆ ਗਏ, ਫਿਰ ਸਾਰੇ ਹੀ ਆ ਗਏ, ਸਾਰਾ ਸਮਾਨ ਕੱਢ ਕੇ ਫਿਰ ਵੀ ਬੜਾ ਮਾਰਾ ਕੁੱਟੀ ਇਹਦੇ ਨਾਲ ਕਰੇ ਬਹੁਤ।
ਅੱਛਾ ਜੀ।
ਮੈਂ ਜੱਫੀਆਂ ਜੁੱਫੀਆਂ ਪਾ ਕੇ ਛੇਆਂ ਨੂੰ।
ਮਾਰ ਕੁੱਟ ਕਿਹਦੀ ਕੀਤੀ ਹੈ ਜੀ?
ਇਹਨਾਂ ਦੀ ਬਾਹਲੀ ਕੀਤੀ ਹੈ ਮੁੰਡੇ ਦੀ।
ਤੁਹਾਡੇ ਹਸਬੈਂਡ ਦੀ?
ਹਾਂਜੀ, ਮੁੰਡੇ ਦੀ ਵੀ ਕੀਤੀ ਹੈ, ਪਰ ਉਹਨਾਂ ਨੂੰ ਮੈਂ ਜੱਫੀਆਂ ਜੁੱਫੀਆਂ ਪਾ ਕੇ ਪੁੱਤ ਪੁੱਤ ਕਹਿ ਕੇ ਜਾਨ ਬਚਾ ਲਈ, ਹੋਰ ਬਸ ਕੁਛ ਨਹੀਂ ਰਿਹਾ ਸਾਡੇ ਕੋਲ, ਸਭ ਕੁਛ ਲੈ ਗਏ।
ਹੂੰ ਕੀ ਕੈਮਰੇ ਲੱਗੇ ਸੀਸੀਟੀਵੀ ਕੋਈ ਜੀ?
ਕੈਮਰੇ ਨਹੀਂ ਬੰਦ ਹੈਗੇ ਵੀਰ ਜੀ ਕੈਮਰੇ।
ਤੇ ਕਿੰਨੀ ਨੁਕਸਾਨ, ਕਿੰਨਾ ਨੁਕਸਾਨ ਹੈ ਜੀ?
ਨੁਕਸਾਨ ਬਹੁਤ ਹੋ ਗਿਆ ਵੀਰ ਜੀ, ਚਾਲੀ ਪੈਂਤੀ ਚਾਲੀ ਤੋਲਿਆਂ ਦੇ ਅੰਦਰ ਅੰਦਰ ਸਾਡਾ ਸੋਨਾ ਸੀਗਾ, ਪੰਜ ਲੱਖ ਨਗਦੀ ਸੀ ਵੀਰ ਜੀ।
ਕਿੰਨੇ ਤੋਲੇ? ਹੂੰ
ਪੇਮੈਂਟਾਂ ਕਰਨੀਆਂ ਸੀ ਅੱਜ ਹੀ ਲੱਖ ਦੋ ਲੱਖ ਦੀਆਂ, ਤਾਂ ਇੰਨੇ ਕੁ ਪੈਸੇ ਅਸੀਂ ਤਾਂ ਘਰੇ ਰੱਖਦੇ ਆ ਵੀ ਸਾਨੂੰ ਪੇਮੈਂਟਾਂ ਕਰਨੀਆਂ ਪੈਂਦੀਆਂ ਵੀਰ ਜੀ ਦੁਕਾਨਦਾਰੀ 'ਚ।
ਹੂੰ ਹੂੰ ਤੇ ਪੁਲਿਸ ਆਈ ਸੀਗੀ ਜੀ? ਕੀ ਕਹਿੰਦੇ ਪੁਲਿਸ ਵਾਲੇ?
ਹਾਂਜੀ, ਪੁਲਿਸ ਵਾਲੇ ਤਾਂ ਸਾਰੇ ਹੀ ਆਏ ਸੀਗੇ ਤੇ ਉਹ ਕਹਿੰਦੇ ਕਾਰਵਾਈ ਕਰਦੇ ਆ।
ਹੂੰ ਹੂੰ। ਤੇ ਫੋ ਫੋਨ ਫਾਨ ਵੀ ਲੈ ਕੇ ਗਏ ਤੁਹਾਡਾ ਜੀ?
ਤੇ ਇੱਕ ਫੋਨ ਮੇਰਾ ਇੱਕ ਟੱਚ ਸੀਗਾ ਵੀਰ ਜੀ ਘਰੇ, ਮੈਂ ਆਮ ਊਂ ਵੀ ਚਲਾਉਂਦੀ ਹੁੰਦੀ ਸੀਗੀ। ਇੱਕ ਇਹਨਾਂ ਕੋਲੇ ਛੋਟਾ ਹੀ ਹੁੰਦਾ ਸੀ, ਉਹ ਲੈ ਕੇ, ਮੇਰੇ ਵਾਲਾ ਲੈ ਗਏ, ਬੇਟੇ ਦਾ ਵੀ ਲਿਆਏ ਸੀ ਉੱਪਰੋਂ ਜਾ ਕੇ।
ਹੂੰ ਬੇਟਾ ਕੀ ਕੰਮ ਕਰਦਾ ਤੁਹਾਡਾ?
ਬੇਟਾ ਕੋਈ ਕੰਮ ਨਹੀਂ ਕਰਦਾ ਗਾ,
ਇੱਥੇ ਇੱਥੇ ਹੁੰਦਾ ਘਰੇ ਤੁਹਾਡੇ ਨਾਲ?
ਘਰੇ ਆ ਜਾਂਦਾ ਪੁੱਤ, ਘਰੋਂ ਕੱਢਿਆ ਨਹੀਂ ਜਾਂਦਾ, ਰੋਟੀ ਪਾਣੀ ਵੀ ਖਾ ਜਾਂਦਾ, ਕਿਤੇ ਕਿਤੇ ਪੈ ਵੀ ਜਾਂਦਾ ਆ ਕੇ।
ਹੂੰ ਹੂੰ
ਘਰ ਵਾਲੀ ਨਾਲ ਥੋੜ੍ਹੀ ਜਿਹੀ ਅਣਬਣ ਚੱਲਦੀ ਆ ਉਹਦੀ।
ਹੂੰ ਤੇ ਅੱਜ ਆਇਆ ਸੀਗਾ ਘਰੇ ਕਿ ਪਹਿਲਾਂ ਕਿੰਨੇ ਦਿਨਾਂ ਤੋਂ ਇੱਥੇ ਤੁਹਾਡੇ ਕੋਲ?
ਤੇ ਨਹੀਂ, ਰਾਤ ਘਰੇ ਹੀ ਸੀਗਾ।
ਅੱਛਾ, ਰਾਤ ਕੱਲ੍ਹ ਹੀ ਆਇਆ ਸੀਗਾ ਕਿ ਉਸ ਤੋਂ ਪਹਿਲਾਂ?
ਨਹੀਂ, ਹਾਂ ਨਹੀਂ ਘਰੇ ਆ, ਦੋ ਤਿੰਨਾਂ ਦਿਨਾਂ ਦਾ ਘਰੇ ਹੀ ਸੀਗਾ, ਤਿੰਨਾਂ ਚੌਂ ਦਿਨਾਂ ਦਾ ਆ ਜਾਂਦਾ ਸੀ ਚਲਿਆ ਜਾਂਦਾ ਸੀ, ਆ ਜਾਂਦਾ ਸੀ ਚਲਿਆ ਜਾਂਦਾ ਸੀਗਾ। ਹਾਂ, ਤੇ ਪੁੱਤ ਮੋਬਾਇਲ ਲੈ ਕੇ ਮੈਂ ਜਾਂਦੀ ਜਦੋਂ ਇੱਥੋਂ ਘਰੋਂ ਨਿਕਲਣ ਲੱਗੇ ਬੰਨ ਬੁੰਨ ਕੇ, ਮੈਂ ਕਿਹਾ ਪੁੱਤ ਇੱਕ ਮੁੰਡੇ ਨੂੰ ਮੈਂ ਜੱਫੀ ਜੀ ਪਾ ਲਈ ਤੇ ਮੈਂ ਉਹਦਾ ਗੁੱਟ ਫੜ ਲਿਆ।
ਹੂੰ
ਮੈਂ ਕਿਹਾ ਪੁੱਤ ਇੱਕ ਮੋਬਾਇਲ ਦੇ ਜੋ ਮੈਨੂੰ ਮੇਰਾ, ਤੇ ਉਹਨੇ ਫਿਰ ਮੈਨੂੰ ਬੇਟੇ ਵਾਲਾ ਮੋਬਾਇਲ ਦੇਤਾ।
ਹੂੰ
ਉਹਨੂੰ ਇਹ ਤਾਂ ਪਤਾ ਨਹੀਂ ਲੱਗਿਆ ਵੀ ਇਹਦੇ ਬੇਟੇ ਦਾ ਕਿ ਮੇਰਾ, ਇੱਕ ਮੋਬਾਇਲ ਬੇਟੇ ਵਾਲਾ ਦੇ ਗਏ ਮੈਨੂੰ ਉਹ।
ਦੋ ਮੋਬਾਇਲ ਲੈ ਗਏ।
ਇਹ ਜੀ ਕਰਿਆਨੇ ਦੀ ਦੁਕਾਨ ਕਰਦੇ ਆ ਜੀ।
ਕੀ ਨਾਮ ਕੀ ਹੈ ਤੁਹਾਡਾ?
ਦਵਿੰਦਰ ਕੁਮਾਰ ਗਰਗ ਜੀ।
ਕਿੱਥੇ ਕਰਦੇ ਹੋ ਦੁਕਾਨ ਇਹ?
ਆਹ ਸੀ ਜਲਾਲਾਬਾਦ ਜੀ।
ਕੀ ਗੱਲ ਹੋਈ ਸੀਗੀ ਅੱਜ ਸਵੇਰੇ ਜੀ?
ਸਵੇਰੇ ਪੰਜ ਚਾਲੀ ਦੇ ਮੈਂ ਸ਼ਟਰ ਚੱਕਿਆ ਜੀ।
ਹੂੰ।
ਦੋ ਬੰਦੇ ਐਂਟਰ ਹੋਏ ਅੰਦਰ, ਦੋ ਫੇਲ ਹੋ ਗਏ, ਦੋ ਫੇਲ ਹੋ ਗਏ।
ਹੂੰ।
ਹੁਣ ਮੈਨੂੰ ਅੰਦਰ ਘੜੀਸ ਕੇ ਲੈ ਗਏ ਤੇ ਸ਼ਟਰ ਨੂੰ ਜਿੰਦਾ ਲਾਤਾ, ਚਾਬੀਆਂ ਮੈਥੋਂ ਫੜ ਕੇ ਜੀ ਜਿੰਦਾ ਲਾਤਾ।
ਹੂੰ। ਹੂੰ।
ਮੈਂ ਅੰਦਰ ਕਮਰੇ 'ਚ ਬੰਦ ਕਰ ਲਿਆ, ਕਹਿੰਦੇ ਜਿਹੜਾ ਕੋਈ ਹੈਗਾ ਦੇ ਦੇ, ਨਹੀਂ ਵੱਢ ਦਿਆਂਗੇ, ਗੋਲੀ ਮਾਰ ਦਿਆਂਗੇ।
ਹੂੰ। ਹੂੰ। ਹੂੰ।
ਬਸ ਲੈ ਗਏ ਸਾਰਾ ਸਮਾਨ ਜੀ।
ਕੀ ਕੀ ਸਮਾਨ ਲੈ ਕੇ ਗਏ ਜੀ?
ਕੈਸ਼ ਤੇ ਸੋਨਾ ਲੈ ਗਏ ਜੀ।
ਕਿੰਨਾ ਸੋਨਾ ਸੀਗਾ ਜੀ?
ਸੋਨਾ ਸੀ ਚਾਲੀ ਪੰਤਾਲੀ ਤੋਲੇ ਦੇ ਕਰੀਬ, ਚਾਰ ਪੰਜ ਲੱਖ ਦੇ ਕਰੀਬ।
ਕੈਸ਼ ਕਿੰਨਾ ਸੀਗਾ ਜੀ? ਗੱਲੇ 'ਚ ਹੀ ਸੀਗਾ ਕੈਸ਼ ਕਿ ਅੰਦਰ ਸੀਗਾ ਜੀ?
ਨਹੀਂ ਜੀ, ਘਰੇ ਸੀ, ਘਰੇ ਸੀ ਜੀ।
ਗੱਲੇ 'ਚ ਕਿੰਨਾ ਕੈਸ਼ ਸੀਗਾ?
ਗੱਲੇ ਸੀਗਾ ਚਾਲੀ ਪੰਤਾਲੀ ਹਜ਼ਾਰ ਰੁਪਏ।
ਉਹ ਉਹ ਵੀ ਲੈ ਗਏ?
ਹਾਂਜੀ।
ਤੇ ਕੀ ਉਹਨਾਂ ਕੋਲ ਸੀਗਾ, ਵੈਪਨ ਕੀ ਸੀਗਾ ਜੀ?
ਵੇਪਨ ਦੇ ਦਾ ਸੀਗੇ, ਚਾਕੂ ਸੀ, ਕ- ਪਿਸਤੌਲ ਸੀ, ਪਿਸਟਲ।
ਹੂੰ। ਹੂੰ। ਪਿਸਟਲ ਨਾਲ ਤੁਹਾਨੂੰ ਅਹ, ਡਰਾਇਆ ਧਮਕਾਇਆ ਉਹਨਾਂ ਨੇ ਕਿ ਹੋਰ ਕੋਈ?
ਹਾਂਜੀ। ਨਾ ਜੀ, ਦਾ ਸੀ ਕੋਲੇ, ਕਹਿੰਦੇ ਦਾ ਮਾਰਾਂਗੇ।
ਹੂੰ। ਬੰਨਿਆ ਵੀ ਆ ਤੁਹਾਨੂੰ ਮੈਣਾ ਮੂਹਰੇ?
ਅ, ਮੈਂ ਮਗਰੋਂ ਬੰਨਿਆ ਜੀ, ਮਗਰੋਂ ਜਦੋਂ ਸਭ ਕੁਝ ਲੁੱਟ ਲਿਆ, ਬੰਨ੍ਹ ਕੇ ਚਲੇ ਗਏ।
ਹੂੰ। ਕੁੱਟ ਮਾਰ ਕੇ ਹੋਈ ਤੁਹਾਡੀ?
ਕੁੱਟਮਾਰ ਬਾ ਗੁੱਜੀ ਕੋ ਕੁੱਟ ਕੁੱਟੀ ਹੈ ਜੀ।
ਹੂੰ। ਕੀ ਮਾਰਿਆ ਕੀ?
ਮਾਰੀ ਮੁੱਕੀ ਧੁੱਪਾ ਜੀ।
ਹੂੰ। ਕਿ- ਨਾਲ ਕੌਣ ਸੀਗਾ ਤੁਹਾਡੇ ਇੱਥੇ ਅੰਦਰ?
ਮੇਰਾ ਬੇਟਾ ਜੀ।
ਬੇਟੇ ਦੇ ਵੀ ਕੁੱਟ ਮਾਰ ਹੋਈ ਹੈ?
ਹਾਂਜੀ।
ਹੂੰ। ਪੁਲਿਸ ਕੀ ਕਹਿੰਦੀ ਹੈ ਜੀ ਹੁਣ ਪੁਲਿਸ ਦੀ ਟੀਮ?
ਪੁਲਿਸ ਕਹਿੰਦੇ ਕਾਰਵਾਈ ਕਰਾਂਗੇ, ਇੱਕ ਦੋ ਦਿਨਾਂ 'ਚ ਬੰਦੇ ਨੂੰ ਦੇ ਦਿਆਂਗੇ।
ਹੂੰ। ਤੇ ਕਿ ਕੈਮਰੇ ਕੁਮਰੇ ਲੱਗੇ ਜੀ ਆਸੇ ਪਾਸੇ ਕਿਤੇ ਪ- ਪਤਾ ਲੱਗਿਆ ਹੋਵੇ?
ਨਹੀਂ ਜੀ, ਉਹ ਪਰੇ ਲੱਗਿਆ ਜੀ, ਕੈਮਰੇ ਦੇਖ ਕੇ ਗਿਆ, ਕਹਿੰਦੇ ਕੁਛ ਨਹੀਂ ਆਇਆ ਉਹਨਾਂ ਜੀ।
ਹੂੰ। ਕੀ ਮੰਗ ਕੀ ਕਰਦੇ ਹੋ ਫਿਰ?
ਮੰਗ ਕੇ ਪ੍ਰਸ਼ਾਸਨ ਤੋਂ ਬਸ ਇਹੀ ਆ ਵੀ ਜੋ ਬਣਦਾ ਅਸੂਲਨ ਕਾਰਵਾਈ ਕੀਤੀ ਜਾਵੇ, ਜੋ ਸਾਡਾ ਮਾਮਲਾ ਸਾਨੂੰ ਮਿਲ ਜੇ।
ਦਾ ਮਾਮਲਾ ਆਇਆ, ਅਹ, ਲੁੱਟ ਖੋਹ ਵੀ ਕਹੀ ਜਾ ਸਕਦੀ ਹੈ, ਚੋਰੀ ਵੀ ਕਹੀ ਜਾ ਸਕਦੀ ਹੈ। ਕੀ ਹੈ ਜੀ ਮਾਮਲਾ ਸਾਰਾ? ਚੋਰੀ ਹੈ ਕਿ ਲੁੱਟ ਖੋਹ ਹੈ ਕਿੱਦਾਂ ਜੀ?
ਦਵਿੰਦਰ ਕੁਮਾਰ ਗਰਗ ਵਾਸੀ ਜਲਾਲਾਬਾਦ, ਜਿਹਦੀ ਘਰ ਦੇ ਵਿੱਚ ਹੀ, ਆਪਣੇ ਘਰ ਦੇ ਵਿੱਚ ਇੱਕ ਗਰਗ ਕਰਿਆਨਾ ਸਟੋਰ ਹੈਗਾ। ਉਹਨੇ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਕਿ ਉਹਨੇ ਸਵੇਰੇ ਜਦੋਂ ਆਪਣਾ ਕਰਿਆਨਾ ਸਟੋਰ ਖੋਲ੍ਹਿਆ ਤੇ ਬਾਹਰੋਂ ਚਾ ਪੰਜ ਛੇ ਅਣਪਛਾਤੇ ਵਿਅਕਤੀ ਉਹਦੇ ਕਰਿਆਨੇ ਸਟੋਰ 'ਚ ਦਾਖਲ ਹੋ ਗਏ, ਜੋ ਉਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਤੇ ਪੰਜ ਤੋਲੇ ਸੋਨਾ ਲੈ ਗਏ ਆ। ਇਸ ਸੰਬੰਧੀ ਅਸੀਂ ਉਹਦੇ ਬਿਆਨ ਤੇ ਆਈ ਪੀ ਸੀ ਦੀਆਂ ਰੈਲੇਵੈਂਟ ਰੈਲੇਵੈਂਟ ਸੈਕਸ਼ਨਾਂ ਤਹਿਤ ਮੁਕੱਦਮਾ ਦਰਜ ਕਰਤਾ ਤੇ ਇਹਨੂੰ ਸਾਇੰਟੀਫਿਕਲੀ ਅਤੇ ਹਰ ਤਰੀਕੇ ਨਾਲ ਟੀਮਾਂ ਬਣਾ ਕੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ 'ਚ ਲੱਗੇ ਹਾਂ।
ਸਰ, ਕੋਈ ਦੁਕਾਨ ਤੇ ਸੀਸੀਟੀਵੀ ਵਗੈਰਾ ਲੱਗੇ?
ਬਿਲਕੁਲ, ਇਹਨੂੰ ਸਾਇੰਟੀਫਿਕਲੀ ਸੀਸੀਟੀਵੀ ਦੇਖ ਰਹੇ ਹਾਂ, ਇਹਦੇ ਹੋਰ ਵੀ ਜਿੰਨਾ ਕੋਈ ਕੋਈ ਐਨਾਲਿਸਿਸ ਆ ਸੈਕੰਡ, ਉਸ ਇਲਾਕੇ ਦੇ ਜਿਹੜੇ ਪਹਿਲਾਂ ਮਾੜੇ ਵਿਅਕਤੀ ਆ, ਉਹਨਾਂ ਤੋਂ ਪੁੱਛਗਿੱਛ ਕਰਕੇ ਟਰੇਸ ਕਰਨ ਦੀ ਕੋਸ਼ਿਸ਼ 'ਚ ਲੱਗੇ ਹਾਂ।